ਗੱਲ ਕੋਈ ਨਹੀਂ ਭਾਜੀ, ਮੈਨੂੰ ਘਰੋਂ ਕਲਾਇਆ ਦੁਕਾਨ ਤੇ, ਉਹ ਮੁੰਡਾ ਇਧਰੋਂ ਆਇਆ ਬੈਸਬਾਲ ਲੈ ਕੇ, ਦੌੜਾ ਦੌੜਾ ਮਗਰ ਕੁਈ ਤੇ ਜਾ ਕੇ ਤੇ ਕੁੱਟਣ ਡੈ ਪਿਆ ਵਾ।
ਵਜੇ ਦੀ ਗੱਲ ਹੈ?
ਇਹ ਹੈਗੀ ਆ ਸਾਢੇ ਕੁ ਅੱਠ ਵਜੇ ਦੀ ਗੱਲ ਰਾਤ। ਮੈਨੂੰ ਆਣ ਕੇ ਹਾਂਜੀ, ਕੱਲ ਰਾਤ ਦੀ।
ਮੰਗਲਵਾਰ ਦੀ?
ਮੈਨੂੰ ਕਹਿੰਦਾ ਕਿ ਰਿਬਕਾ, ਮੈਨੂੰ ਬਚਾ ਲਾ। ਜਦੋਂ ਉਹਨੇ ਉੱਥੇ ਮਾਰਿਆ, ਕਹਿੰਦਾ ਮੈਨੂੰ ਬਚਾ ਲਾ। ਮੈਂ ਮੈਂ ਤੈਨੂੰ ਚੰਗਾ ਭਲਾ ਭੇਜਿਆ, ਕੀ ਹੋ ਗਿਆ ਵਾ? ਕਹਿੰਦਾ ਮੈਨੂੰ ਮਾਰਤਾ ਹਰਮਨ ਨੇ ਤੇ ਗੱਦੀ ਨੇ। ਉਹ ਆਏ ਤੇ ਇੱਥੋਂ ਸਾਨੂੰ ਹਾਲੇ ਮੈਨੂੰ ਆਇਆ ਤੇ ਘਰੋਂ ਆਏ ਤੇ ਘਰੋਂ ਸਾਨੂੰ ਦੋਵਾਂ ਨੂੰ ਧੂ ਕੇ ਇੱਥੇ ਲੈ ਗਿਆ। ਮੇਰੀਆਂ ਬਣਾ ਰਗਾ ਸਾਡੇ, ਉਹਦੀਆਂ ਤੇ ਰਗਾ ਛੱਡਦਾ ਹੀ ਨਹੀਂ। ਮੈਂ ਬੜੀ ਮੁਸ਼ਕਲ ਉਹਨੂੰ ਬਚਾਇਆ। ਬਾਅਦ ਚ ਕਦੀ ਮੈਨੂੰ ਕਿਸੇ ਬੰਨੇ ਸੁੱਟ ਦਿੰਦਾ ਸੀ, ਜੋ ਉਹਨੂੰ ਛਡਾਉਣੀ ਸੀ ਮੈਂ ਤੇ ਮਾਰਨੋਂ ਨਹੀਂ ਹਟਦਾ ਉਹਨੂੰ। ਕਦੇ ਉਹਦੇ ਨੜਾ 'ਚ ਲੱਤਾਂ ਮਾਰਦਾ ਸੀ, ਕਦੀ ਉਹਦੇ ਰਗਾਂ ਤੇ ਲੱਤਾਂ ਰੱਖਦਾ ਸੀ। ਗਾਣੀ ਮੈਂ ਤੇ ਕੁੱਖ ਨਹੀਂ ਮੇਰਾ, ਉਹਨਾਂ ਨੇ ਜਿੱਦਾਂ ਮੈਨੂੰ ਮੇਰਾ ਬੰਦਾ ਲੈ ਲਿਆ, ਮੈਂ ਵੀ ਕਹਿੰਦੀ ਕਿ ਉਹਨੂੰ ਫਾਂਸੀ ਹੋਵੇ। ਹਾਂਜੀ, ਮੇਰੀਆਂ ਵੇਖੋ ਰਗਾਂ ਕੁੱਟੀਆਂ ਨੇ, ਆ ਵੇਖੋ। ਨਾਲ ਹੀ ਮੇਰੀ ਮੰਜੀ ਸਾਰੀ ਦਾਤ ਨਾਲ ਵੱਢ ਕੇ ਗਿਆ। ਮੈਨੂੰ ਕਹਿੰਦਾ ਮੇਰਾ ਕੋਈ ਕੁੱਖ ਨਹੀਂ ਕਰ ਸਕਦਾ। ਕਹਿੰਦਾ ਮੈਂ ਦੋ ਅੱਗੇ ਖੂਨ ਕੀਤੇ, ਇਹਨੂੰ ਮਾਰ ਦੂੰਗਾ ਤਾਂ ਮੇਰਾ ਕੋਈ ਨਹੀਂ ਕੁੱਖ ਕਰ ਸਕਦਾ। ਹਾਂਜੀ।